ਪੰਜਾਬੀ ਸਟੇਸ਼ਨ ਦੇਖ ਰਹੇ ਹੋ ਤੁਸੀਂ। ਲੋਕ ਸਭਾ ਚੋਣਾਂ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਨਸ਼ੇ ਨੂੰ ਲੈ ਕੇ ਡੀਜੀਪੀ ਪੰਜਾਬ ਵੱਲੋਂ ਆਪਰੇਸ਼ਨ ਕਾਸੋ ਅ, ਸ਼ੁਰੂ ਕੀਤਾ ਗਿਆ ਸੀ। ਅਸੀਂ ਇਸ ਹੀ ਲੜੀ ਦੇ ਤਹਿਤ ਐਸਐਸਪੀ ਜਲੰਧਰ ਦਿਹਾਤੀ ਅੰਕੁਰ ਗੁਪਤਾ ਦੀ ਅਗਵਾਈ ਦੇ ਵਿੱਚ ਅੱਜ ਪਿੰਡ ਸਮਰਾੜੀ ਵਿਖੇ ਐਸਐਚਓ ਸੁਖਦੇਵ ਸਿੰਘ ਥਾਣਾ ਫਿਲੌਰ ਵੱਲੋਂ ਆਪਣੀ ਸਮੁੱਚੀ ਟੀਮ ਦੇ ਨਾਲ ਛਾਪੇਮਾਰੀ ਕੀਤੀ ਗਈ। ਇਸ ਛਾਪੇਮਾਰੀ ਦੇ ਦੌਰਾਨ ਵੱਖ-ਵੱਖ ਘਰਾਂ ਦੀ ਜਿਹੜੀ ਤਲਾਸ਼ੀ ਲਈ ਗਈ, ਲੋਕਾਂ ਦੀਆਂ ਰਜਾਈਆਂ ਤੱਕ ਜਿਹੜੀਆਂ ਫੋਲ ਮਾਰੀਆਂ, ਸਰਾਣੇ ਜਿਹੜੇ ਉਹ ਤੱਕ ਚੈੱਕ ਕੀਤੇ ਗਏ। ਪੂਰਾ ਚੰਗੀ ਤਰ੍ਹਾਂ ਜਿਹੜਾ ਪੁਲਿਸ ਵੱਲੋਂ ਜਿਹੜਾ ਸਭ ਕੁਝ ਚੈੱਕ ਕੀਤਾ ਗਿਆ, ਪਰ ਪੁਲਿਸ ਦੇ ਹੱਥ ਇਸ ਸਮੇਂ ਕੁਝ ਨਹੀਂ ਲੱਗਾ। ਇਸ ਮੌਕੇ ਅ, ਤੁਹਾਨੂੰ ਦਿਖਾਉਣੇ ਆ ਇਸ ਮੌਕੇ ਦੀਆਂ ਕੁਝ ਤਸਵੀਰਾਂ ਤੇ ਸੁਣਾਉਣੇ ਆ ਤੁਹਾਨੂੰ ਕਿ ਇਸ ਮੌਕੇ ਸੁਖਦੇਵ ਸਿੰਘ ਐਸਐਚਓ ਫਿਲੌਰ ਵੱਲੋਂ ਕੀ ਕਿਹਾ ਗਿਆ। ਇਸ ਮੌਕੇ ਅ, ਚ ਪੁਲਿਸ ਚੌਂਕੀ ਅਪਰਾ ਦੇ ਇੰਚਾਰਜ ਅਤੇ ਪੁਲਿਸ ਚੌਂਕੀ ਲਸਾੜਾ ਦੇ ਇੰਚਾਰਜ ਵੀ ਐਸਐਚਓ ਸਾਹਿਬ ਦੇ ਨਾਲ ਸਨ। ਆਓ ਤੁਹਾਨੂੰ ਸੁਣਾਉਣੇ ਆ ਕਿ ਇਸ ਆਪਰੇਸ਼ਨ ਦੇ ਬਾਰੇ ਵਿੱਚ ਐਸਐਚਓ ਵੱਲੋਂ ਕੀ ਕਿਹਾ ਗਿਆ।
ਸਮਰਾੜੀ ਅੱਜ ਤੁਸੀਂ ਸਰਚ ਕੀਤੀ ਆ, ਕੀ ਕਹਾਣੀ ਹੈ?
ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ, ਐਸਐਸਪੀ ਸਾਹਿਬ ਸ਼੍ਰੀ ਅੰਕੁਰ ਗੁਪਤਾ ਜੀ, ਜ਼ਿਲ੍ਹਾ ਜਲੰਧਰ ਦਿਹਾਤੀ ਵੱਲੋਂ ਜੋ ਟਾਈਮ ਟੂ ਟਾਈਮ ਸਾਨੂੰ ਇੰਸਟਰਕਸ਼ਨਸ ਆਉਂਦੀਆਂ ਕਿ ਜੋ ਨਸ਼ਾ ਵੇਚਣ ਵਾਲੇ ਆਦੀ ਮੁਜਰਮਾਨ ਨੇ, ਇਹਨਾਂ ਦੇ ਘਰਾਂ ਤੇ ਕਾਸੋ ਆਪਰੇਸ਼ਨ ਡੇਲੀ ਅਭਿਆਨ ਚੱਲ ਰਿਹਾ ਸਾਡਾ, ਜਿਸ ਦੇ ਤਹਿਤ ਅੱਜ ਅਸੀਂ ਪਿੰਡ ਸਮਰਾੜੀ ਵਿੱਚ ਚੌਂਕੀ ਅਪਰਾ ਇੰਚਾਰਜ ਸੁਖਵਿੰਦਰ ਸਿੰਘ ਸਬ ਇੰਸਪੈਕਟਰ ਅਤੇ ਸੁਖਦੇਵ ਸਿੰਘ ਏਐਸਆਈ ਇੰਚਾਰਜ ਚੌਂਕੀ ਅਪਰਾ ਲਸਾੜਾ ਤੇ ਥਾਣੇ ਦੀ ਸਮੂਹ ਫੋਰਸ ਨੂੰ ਨਾਲ ਲੈ ਕੇ, ਲੇਡੀ ਫੋਰਸ ਲੈ ਕੇ ਇਹਨਾਂ ਦੇ ਘਰਾਂ ਤੇ ਕਾਰਡਨ ਕਰਕੇ ਸਰਚ ਕੀਤੀ ਗਈ ਆ, ਜੋ ਇਹਨਾਂ ਦੇ ਕੋਲੋਂ ਕੋਈ ਬਰਾਮਦਗੀ ਨਹੀਂ ਹੋਈ। ਇਹ ਆਲਰੇਡੀ ਘਰਾਂ ਤੋਂ ਭੱਜੇ ਹੋਏ ਆ, ਜੋ ਅਲੱਗ ਥਲੱਗ ਹੋਏ ਪਏ ਆ। ਹੁਣ ਇੱਥੇ ਜਿਹੜਾ ਚਿੱਟਾ ਵੇਚਣ ਦਾ ਕੋਈ ਅੱਜ ਪ੍ਰਕੋਪ ਨਹੀਂ ਦਿਖਾਈ ਦਿੱਤਾ, ਜਾਰੀ ਰਹੇਗੀ।
ਠੀਕ ਹੈ।